ਸਾਹਿਬੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਗੁਰੂ ਪਰਮੇਸ਼ਰ ਦੀ ਰਹਿਨਮਾਈ ਹੇਠ ਅੱਜ ਇੱਥੇ ਭਾਰਤ ਵਰਸ਼ ਦੇ ਸਮੁੱਚੇ ਕਿਸਾਨ ਅਤੇ ਮਜ਼ਦੂਰ ਜੋ ਕਿਸਾਨੀ ਦੇ ਲਈ ਹਨੋਰੀ ਬਾਰਡਰ ਤੇ ਤਕਰੀਬਨ ਫਰਵਰੀ 2024 ਤੋਂ ਲੈ ਕੇ ਹੁਣ ਤੱਕ ਸੰਘਰਸ਼ ਲੜ ਰਹੇ ਨੇ ਆਪ ਸਭ ਕਿਰਤ ਲਈ ਜੁੜਜਣ ਵਾਲਿਆਂ ਨੂੰ ਦਾਸ ਫਤਿਹ ਅਰਜ਼ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਘਰ ਦੀ ਖਤ ਤੇ ਕਿਰਸ਼ਾਨੀ ਦਾ ਸਿਧਾਂਤ ਗੁਰਬਾਣੀ ਦੇ ਵਿੱਚ ਪਰਚਲਿਤ ਹੈ ਮਾਤ ਪਿਤਾ ਦਇਆ ਜਿਉਂ ਵਾਲਾ ਕਿਰਸ਼ਾਨੀ ਜਿਉਂ ਰਾਖਾ ਰਖਵਾਲਾ ਜਿਵੇਂ ਬੱਚੇ ਨੂੰ ਮਾਂ ਪਿਓ ਦੇ ਨਾਲ ਤੇ ਹੈ ਮਾਂ ਪਿਓ ਨੂੰ ਬੱਚਿਆਂ ਦੇ ਨਾਲ ਪਿਆਰ ਹੁੰਦਾ ਹੈ ਖਟੋ ਜੀ ਪੁਰ ਬਾਣੀ ਦਾ ਕਛਨ ਹੈ ਕਿਸਾਨ ਦੀ ਦਰਸਾਨੀ ਦੇ ਨਾਲ ਜ਼ਮੀਨ ਦੇ ਨਾਲ ਔਲਾਦ ਵਰਗਾ ਪਿਆਰ ਹੁੰਦਾ ਹੈ ਚਾਹੇ ਉਹ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਸੀ ਚਾਹੇ ਅੱਜ ਇੱਥੇ ਕਨੌਰੀ ਬਾਰਡਰ ਤੇ ਕਿਸਾਨ ਮੋਰਚਾ ਹੈ ਜਦੋਂ ਸਰਕਾਰਾਂ ਨੇ ਕਿਸਾਨੀ ਦਾ ਗਲ ਪੁੱਟਣ ਦੇ ਲਈ ਕਈ ਏਦਾਂ ਦੇ ਲੋ ਕ੍ਰੀਏਟ ਕੀਤੇ ਜੋ ਕਿਸਾਨੀ ਦਾ ਨੁਕਸਾਨ ਕਰਨ ਵਾਲੇ ਨੇ ਤੋਂ ਕਿਸਾਨਾਂ ਨੇ ਸੰਘਰਸ਼ ਦਾ ਆਗਾਜ਼ ਕੀਤਾ ਸਰਕਾਰਾਂ ਦੇ ਕੰਨਾਂ ਤੇ ਜੋ ਨਹੀਂ ਸਰਕਦੀ ਇਹਨਾਂ ਨੂੰ ਸੁਣਾਈ ਨਹੀਂ ਦਿੰਦਾ ਬਾੜੀ ਦਾ ਫੁਰਮਾਨ ਮਾਇਆ ਤਾਰੀ ਤੱਕ ਅੰਨਾ ਬੋਗਾ ਰੁਧਮੇ ਦਾ ਨਸ਼ਾ ਪੈਸੇ ਦਾ ਨਸ਼ਾ ਬੰਦੇ ਨੂੰ ਜਦੋਂ ਹੁੰਦਾ ਹੈ ਕੰਨਾਂ ਤੋਂ ਬੋਲਾ ਪੈ ਜਾਂਦਾ ਹੈ ਲੋੜ ਵੱਗਦੀ ਆਵਾਜ਼ ਕੂਕ ਨਹੀਂ ਸੁਣਦੀ ਅੱਖਾਂ ਤੋਂ ਅੰਨਾ ਪੈ ਜਾਂਦਾ ਹੈ ਨੇਕ ਨਾਮੀ ਕਦਮ ਕਿਹੜਾ ਹੈ ਬਦ ਕਰਮੀ ਕਦਮ ਕਿਹੜਾ ਹੈ ਇਹਨੂੰ ਸਮਝ ਨਹੀਂ ਪੈਂਦੀ ਤੋਂ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਹਲੂਣਾ ਦੇਣ ਦੇ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਦੋਂ ਬੜਾ ਵੱਡਾ ਸੰਕਲਪ ਲਿਆ ਇੱਥੇ ਠੋਖੜ ਧਾਲ ਤੇ ਬੈਠੇ ਨੇ ਔਰ ਇਹ ਧਾਰਨਾ ਹੈ ਵੀ ਜਾਂ ਜਾਨ ਜਏਗੀ ਜਾਂ ਕਿਸਾਨਾਂ ਨੂੰ ਫਸਲਾਂ ਦੇ ਉੱਤੇ ਐਮਐਸਪੀ ਮਿਲੇਗੀ ਜਿਹਨੂੰ ਧਿਆਨ ਨਾਲ ਸਮਝਣ ਦਾ ਯਤਨ ਕਰਿਓ ਵੈਸੇ ਤੇ ਤੁਹਾਨੂੰ ਸਾਰਿਆਂ ਨੂੰ ਲੌਂਜ ਦੇ ਬੜੇ ਲੰਬੇਰੇ ਸਮੇਂ ਤੋਂ ਇੱਥੇ ਸੰਘਰਸ਼ ਕਰ ਰਹੇ ਹੋ ਐਮਐਸਪੀ ਦਾ ਮੁੱਦਾ ਕਿਸਾਨੀ ਤੋਂ ਇਲਾਵਾ ਜਿਹੜੇ ਦੂਸਰੇ ਧਿਰ ਨੇ ਕਈ ਵਾਰ ਉਹਨੂੰ ਸਮਝਦੇ ਨਹੀਂ ਪਰਜਾਰਕ ਹੋਣ ਦੇ ਨਾਤੇ ਮੈਂ ਫਰਵਰੀ 2024 ਵਿੱਚ ਵੀ ਹਰਮੰਦਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਕੋਲ ਇਸ ਮੁੱਦੇ ਤੇ ਬੋਲਿਆ ਸੀ ਇਸ ਮੋਰਚੇ ਬਾਰੇ ਜਿਵੇਂ ਕਣਕ ਝੋਨੇ ਦੇ ਉੱਤੇ ਐਮਐਸਪੀ ਹੈ ਚਲੋ ਕਣਕ ਤੇ ਲਾ ਲਓ ਵੀ 20 ਰੁਪਏ ਐਮਐਸਪੀ ਹੈ ਪ੍ਰਤੀ ਕੇਜ। ਦੁਕਾਨਦਾਰ ਜਦੋਂ ਵੇਚੇਗਾ 22-25 ਰੁਪਏ ਕਿਲੋ ਆਟਾ ਵੇਚੇਗਾ। ਖਪਤਕਾਰ ਨੂੰ ਨਹੀਂ ਪਤਾ ਹੈ ਵੀ ਇਹਨੇ 20 ਰੁਪਏ ਕਣਕ ਚੱਕੀ ਹੈ ਤੇ 40 ਰੁਪਏ ਤੇ ਲੱਗ ਨਹੀਂ ਸਕਦਾ। ਤੋਂ ਉਸੇ ਬਹੁਤੀ ਲੁੱਟ ਨਹੀਂ ਸਾਡੀ ਹੁੰਦੀ। ਹੁਣ ਜਿਵੇਂ ਝੋਨੇ ਤੇ ਕਣਕ ਤੇ ਐਮ ਐਸ ਪੀ ਹੈ ਕਿਸਾਨਾਂ ਦਾ ਮੁੱਦਾ ਇਹ ਹੈ ਵੀ ਸਬਜ਼ੀਆਂ ਦੇ ਫਸਲਾਂ ਤੇ ਐਮ ਐਸ ਪੀ ਪੱਕੀ ਚਾਹੀਦੀ ਹੈ ਹੁਣ ਪਿਆਰ 2-3 ਰੁਪਏ ਕਿਲੋ ਚੱਕ ਲੈਂਦੇ ਨੇ ਦੁਕਾਨਦਾਰ ਕਿਸਾਨਾਂ ਦੇ ਕੋਲ ਜੇ ਤਾਂ ਐਮ ਐਸ ਪੀ ਇੱਥੇ 10 ਰੁਪਏ ਰੱਖੀ ਹੋਵੇ ਤੋ ਖਰੀਦ ਕੇ 12-15 ਰੁਪਏ ਕਿਲੋ ਵੇਚਣ ਚੱਕਿਆ ਪਿਆਰ 2-4 ਰੁਪਈਆ ਤੇ ਹੁੰਦਾ ਜਦੋਂ ਵੇਚਦੇ ਨੇ 1.5-150 ਰੁਪਏ ਕਿਲੋ ਨੂੰ ਵੇਚਦਾ ਕਿਸਾਨ ਦਾ ਲੱਕ ਵੀ ਟੁੱਟਦਾ ਮਿਹਨਤ ਦਾ ਬੁੱਲ ਨਹੀਂ ਮਿਲਦਾ ਤੇ ਖਪਤਕਾਰ ਸਾਰਾ ਦਿਹਾੜੀ ਦਾ ਪਾਜੋ ਕਮਾ ਕੇ ਲਿਆਂਦਾ ਗਵਾ ਦਿੰਦਾ ਤੋ ਇਹ ਬੜਾ ਜ਼ਰੂਰੀ ਹੈ ਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈ ਇਹ ਜਿੰਨੇ ਵੀ ਖਪਤਕਾਰ ਨੇ ਉਹਨਾਂ 'ਚ ਮਜ਼ਦੂਰ ਵੀ ਨੇ ਗਰੀਬ ਅਮੀਰ ਵੀ ਨੇ ਰਾਜੇ ਨਿਰਦਨ ਵੀ ਨੇ ਇਹ ਕਿਸਾਨਾਂ ਨੂੰ ਹਰ ਫਸਲ ਤੇ ਐਮਐਸਪੀ ਮਿਲੇ ਤੇ ਦੁਕਾਨਦਾਰਾਂ ਦੀ ਲੁੱਟ ਬੰਦ ਹੋ ਸਕਦੀ ਹੈ। ਮੰਗਾਈ ਘੱਟ ਸਕਦੀ ਹੈ, ਖਪਤਕਾਰਾਂ ਨੂੰ ਨਫਾ ਹੋ ਸਕਦਾ ਹੈ। ਇੱਕ ਬੜਾ ਇੱਚੇ ਤਰਕ ਦਿੰਦਾ ਜਾਂਦਾ ਵੀਡੀਓ। ਅਫਰੀਕਾ ਦਾ ਮੋਰਚਾ ਇੱਕ ਬੰਨੇ ਤੁਸੀਂ ਕਰਦੇ ਲੈਂਦੇ ਹੋ, ਦੂਜੇ ਬੰਨੇ ਤੁਸੀਂ ਰੇਂਜ ਰੋਵ ਰਾਕੇ ਮਰਸਬੀਜ਼ ਤੇ 20-20 ਲੱਖ ਦੇ ਟਰੈਕਟਰਾਂ ਤੇ ਮੋਰਚੇ ਤੇ ਸ਼ਰਕਤ ਕਰਦੇ ਹੋ। ਮੈਂ ਸੋਚ ਰਿਹਾ ਸੀ ਵੀ ਇਹ ਕਿਸਾਨੀ ਨਾਲ ਕਿਸੇ ਨੇ ਮਰਸ਼ਦੀ ਨਹੀਂ ਲਈ। ਨਾ ਕਿਸਾਨੀ ਕਰਕੇ ਕਿਸੇ ਕੋਲ ਰੇਂਜ ਰੋਵਰ 20 ਲੱਖ ਦਾ ਟਰੈਕਟਰ ਹੀ ਲਿਆ ਜਾਂਦਾ ਹੈ। ਜਿੱਤੇ ਇੰਨਾ ਕਿਸਾਨਾਂ ਨੇ ਕਰਜ਼ੇ ਉਠਾ ਉਠਾ ਕੇ ਬੈਂਕਾਂ ਤੋਂ ਬੱਚੇ ਕਲੇ ਨੇ ਨਰਕਾ ਕਹਿੰਦਾ। ਉਹਨਾਂ ਮੁਸ਼ਕਲ ਘਾੜ ਕੇ ਪੈਸੇ ਕਮਾ ਕੇ ਭੇਜੇ ਨੇ ਤੇ ਫਿਰ ਇਹ ਕਿਧਰੇ ਗੱਡੀਆਂ ਕਾਰਾਂ ਮੋਟਰਾਂ ਕਿਸਾਨਾਂ ਨੇ ਖਰੀਦ ਲਿਆ ਨਹੀਂ। ਕਿਸਾਨੀ ਨੇ ਤੇ ਜਾ ਕਿਸਾਨਾਂ ਨੂੰ ਕਰਜ਼ਾ ਦਿੱਤਾ ਹੈ ਜਾਂ ਸੋਸਾਇਡ ਕਰਨ ਲਈ ਮਰਬੂਰ ਕੀਤਾ ਕਈ ਆਕੰਗੇ ਜੀ ਤੇ ਡੇਰ ਦੇ ਉੱਤੇ ਜ਼ਮੀਨਾਂ ਛੱਡ ਦਿਓ ਬਾਣੀ ਦਾ ਫਰਮਾਨ ਸੁਣਾ ਕੇ ਹਟਿਆ ਹੈ ਕਿਸਾਨ ਜ਼ਮੀਨ ਨੂੰ ਔਲਾਦ ਨਾਲੋਂ ਵੱਧ ਪਿਆਰ ਕਰਦਾ ਜ਼ਮੀਨ ਕਦੇ ਨਹੀਂ ਛੱਡ ਸਕਦਾ ਜਿੱਦੀ ਵਿੱਚ ਨਫਾ ਹੈ ਚਾਹੇ ਨੁਕਸਾਨ ਹੈ ਇਹ ਮਸ਼ਕਤ ਕਾਲ ਦਾ ਰਵੇਗਾ ਗੁਰੂ ਨਾਨਕ ਸਾਹਿਬ ਦੀ ਬਖਸ਼ੀਏ ਖੇਤੀ ਹੈ ਕਾਲ ਖਾਏ ਕਿ ਛਟੋਂ ਦੇ ਨਾਨਕ ਰਾਹਾ ਉਸ਼ਾੜੇ ਸੇ ਸਿੱਖ ਕਿਰਤ ਕਰਦਾ ਨਾਮ ਜਪਦਾ ਵਾਂਢ ਸਕਦਾ ਮੈਂ ਥੋੜਾ ਜਿਹਾ ਉਧਰ ਵੀ ਧਿਆਨ ਦਵਾਉਣਾ ਚਾਹੁੰਨਾ ਜਿਹੜੇ ਸੰਸਦ ਵਿੱਚ ਬੈਠੇ ਮੰਤਰੀ ਨੇ ਸੰਤਰੀ ਨੇ ਜਾਂ ਸਾਡੇ ਆਈਐਸ ਆਈਪੀਐਸ ਅਫਸਰ ਨੇ ਇਹਨਾਂ ਦੇ ਘਰਾਂ ਵਿੱਚ ਵੀ ਰੋਟੀ ਪੱਕਦੀ ਹੈ ਸਬਜ਼ੀਆਂ ਬੜਦੀਆਂ ਨੇ ਚਲੋ ਸ਼ਹਿਰੀ ਲੋਕ ਪੀਜ਼ਾ ਬਰੈਡ ਵਗੈਰਾ ਜੋ ਵੀ ਖਾਂਦੇ ਨੇ ਜਿਉ ਵਜੂਦ ਵੇਖੀਏ ਤੇ ਸਾਰੀ ਡਾਈਟ ਸਾਰਾ ਖਾਣਾ ਪੀਣਾ ਕਿਸਾਨਾਂ ਦੀ ਪੈੜੀ ਚੋਂ ਆਉਂਦਾ ਹੈ ਸੰਸਦ ਵਿੱਚ ਵੀ ਇਹਨਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿਸਾਨ ਨਹੀਂ ਤੇ ਇੱਥੇ ਨਾ ਕੋਈ ਬਰੈਡੀ ਬਣੇਗਾ ਨਾ ਪੀਜ਼ਾ ਹੀ ਬਣੇਗਾ ਨਾ ਕੋਈ ਸਬਜ਼ੀ ਉਗੇਗੀ ਮਿੱਟੀ ਤੇ ਲੋਕ ਖਾਣੋ ਰਹਿ ਦੇਖੋ ਸਾਡੇ ਛੋਟੇ-ਮੋਟੇ ਰੋਸੇ ਨੇ ਛੱਡ ਕੇ ਮਾਸ ਮੂਵਮੈਂਟ ਬਣਾਉਣੀ ਪਵੇ ਵੀ ਵੱਡਾ ਇਕੱਠ ਕਰਨਾ ਪਵੇਗਾ ਜਿਹੜੇ ਡਰ ਕੇ ਘਰਾਂ 'ਚ ਬੈਠੇ ਨੇ ਮੈਂ ਸੋਚਦਾ ਕਿ ਕੋਈ ਹਥਿਆਰਾਂ ਨਾਲ ਦੇ ਜਾ ਕੇ ਲੜੀ ਨਹੀਂ ਜਾ ਰਹੀ ਹਰੇਕਿ ਯੂਰਪ ਦੇ ਵਿੱਚ ਪਿੱਛੇ ਜੇ ਕਿਸਾਨਾਂ ਸੰਘਰਸ਼ ਲਰਿਆ ਸ਼ਹਿਰ ਦੇ ਵਿੱਚ ਉਹਨਾਂ ਨੇ ਗਰਾਂਡਾ ਬਾਹ ਦਿੱਤੀਆਂ ਟਰੈਕਟਰਾਂ ਨਾਲ ਕੰਕਰੀਟ ਦੇ ਰੋਡ ਪੁੱਟ ਦਿੱਤੇ ਉਹੋ ਜਿਹੜਾ ਸੰਘਰਸ਼ ਸੀ ਉਹ ਬੜਾ ਗਰਮ ਪੱਖ ਜਾ ਰਿਹਾ ਚਾਹੇ ਦਿੱਲੀ ਦਾ ਸੰਘਰਸ਼ ਹੈ ਕਿਸਾਨਾਂ ਦਾ ਚਾਹੇ ਖਨੌਰੀ ਬਾਰਡਰ ਦਾ ਹੈ ਬੜਾ ਸ਼ਾਂਤਮਈ ਚੱਲ ਰਿਹਾ ਹੈ ਪਰ ਮੈਂ ਇਹ ਵੀ ਬੇਨਤੀ ਕਰਦਾ ਹੈ ਕਿ ਕਿਸੇ ਵੀ ਕੋਈ ਪਾਰਟੀ ਦਾ ਬੰਦਾ ਹੈ ਪੋਲੀਟੀਕਲ ਪਾਰਟੀ ਹੈ ਕਿਸੇ ਵੀ ਧੜੇ ਦਾ ਕੋਈ ਬੰਦਾ ਹੈ ਡੁੱਬਦੇ ਨੂੰ ਤਣਕੇ ਦਾ ਸਹਾਰਾ ਹੁੰਦਾ ਹੈ ਆਪਾਂ ਨੂੰ ਸਾਰਿਆਂ ਦੀ ਲੋੜ ਹੈ ਜਿਵੇਂ ਵੀ ਕੋਈ ਕਿਸਾਨ ਯੂਨੀਅਨ ਦਾ ਬੰਦਾ ਹੈ ਜੇ ਆਉਂਦਾ ਢੀਲਾਂ ਨੂੰ ਇਕੱਠੇ ਕਰਕੇ ਹੀ ਬੇੜੀ ਬਣਦੀ ਹੈ ਪਾਰ ਲੰਘਣ ਲਈ ਸਾਨੂੰ ਏਕਾ ਵਿਖਾਉਣਾ ਪੈਣਾ ਹੈ ਪਰ ਦੇਸ਼ ਦੇ ਲੋ ਮੁਤਾਬਕ ਹਾਈ ਕੋਰਟ ਨੂੰ ਵੀ ਜੇ ਆਪਾਂ ਪੜ ਗਏ ਬਾਚੀ ਹੈ ਕਨਸਟੀਟਿਊਸ਼ਨ ਵਿੱਚ ਪੜ ਗਏ ਤੇ ਸ਼ਾਂਤ ਮਈ ਮੋਰਚਾ ਆਪਣੀਆਂ ਹੱਕੀ ਮੰਗਾਂ ਲਈ ਕੋਈ ਵੀ ਲਗਾ ਸਕਦਾ ਹੈ ਤੇ ਜੇ ਆਪਾਂ ਇਕੱਠੇ ਨਹੀਂ ਹੁੰਦੇ ਇਕੱਲੇ ਇਕੱਲੇ ਚੱਲਾਂਗੇ ਤੇ ਇਕੱਲੇ ਇਕੱਲੇ ਦੀ ਬਲੀ ਲੈਣੀ ਸਰਕਾਰ ਲਈ ਬੜੀ ਸੌਖੀ ਹੈ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਮੈਂ ਕਿ ਡੈਮੋਕਰੇਸੀ ਹੈ ਲੋਕਤੰਤਰ ਦਾ ਮਤਲਬ ਸਮਝੋ ਰੂਨਬਾਏ ਦਾ ਪੀਪਲ ਲੋਕ ਰਾਜ ਕਰਦੇ ਨੇ ਲੋਕ ਸਰਕਾਰ ਚੁੰਨਦੇ ਨੇ ਲੋਕਾਂ ਲਈ ਫਾਇਦੇਮੰਦ ਕੀ ਹੈ ਉਹ ਲੋਕਾਂ ਤੋਂ ਪੁੱਛਣਾ ਪਵੇਗਾ ਤੁਸੀਂ ਧੱਕੇ ਨਾਲ ਥੋੜੀ ਜਿਹੀ ਕਿਸਾਨਾਂ ਦੇ ਉੱਤੇ ਆਪਣਾ law ਥੋਪੀ ਜਾਓ ਚਾਹੇ ਸ਼ੰਭੂ ਬੋਟਰ ਰਹਾ ਚਾਹੇ ਖਨੌਰੀ ਦਾ ਬੋਟਰ ਰਹਾ ਸਾਲ ਤੇ ਇੱਥੇ ਬੈਠਿਆ ਨੂੰ ਆਪਾਂ ਨੂੰ ਹੋ ਚੱਲਿਆ ਇਹਨਾਂ ਦੀ ਸਰਵਾਈ ਕੋਈ ਨਹੀਂ ਹੋ ਰਹੀ کئی ਵਾਰ ਇਹ ਕਿਹਾ ਜਾਂਦਾ ਜੀ ਰਾਮ ਰਾਜ ਆਸਾਰਤ ਵਿੱਚ ਦੁਨੀਆ ਤੇ ਸਭ ਤੋਂ ਵਧੀਆ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਬਾਣੀ ਦਾ ਇੱਕ ਫਰਮਾਨ ਹੈ ਸਭ ਸੁਖਾਲੀ ਵੁਠੀਆਂ ਇਹੋ ਹੋਆ ਹਲੇਮੀ ਰਾਜ ਜੋ ਹਲੇਮੀ ਰਾਜ ਕਿਸੇ ਨਾਲ ਤਕੋ ਜ਼ੋਰੀ ਨਹੀਂ ਜਿਥੇ ਰਾਜੇ ਨੂੰ ਪਤਾ ਹੈ ਮੈਂ ਬਾੜ ਦਾ ਕੰਮ ਕਰਦਾ ਜੇ ਬਾੜ ਖੇਤ ਨੂੰ ਖਾਵੇਗੀ ਖੇਤ ਨੂੰ ਬਚਾਵੇਗਾ ਕੋ ਅੱਜ ਕੱਲ ਦੇ ਰਾਜੇ ਖੇਤ ਨੂੰ ਖਾਣ ਤੇ ਲੱਗੇ ਨੇ ਰਾਜਾ ਰਣਜੀਤ ਸਿੰਘ ਤੋਂ ਬੜਾ ਕੁਝ ਸਿੱਖਣਾ ਚਾਹੀਦਾ ਕਾਲ ਪੈ ਗਿਆ ਘਰੋਂ ਘਰ ਉਹਨੇ ਆਟਾ ਪਹੁੰਚਾਇਆ ਬਾਜਰਾ ਪਹੁੰਚਾਇਆ ਜੋ ਵੀ ਲੋੜਿੰਦਾ ਸਮਾਨ ਸੀ ਕੋਈ ਢੋਣਾ ਸਗਿਆ ਤੇ ਰਾਤ ਨੂੰ ਭੇਖ ਬਦਲ ਕੇ ਆਪ ਸਿਰ ਤੇ ਚੁੱਕਦਾ ਹੈ ਪੰਖ ਦਾਣਿਆ ਘਰੋ ਘਰ ਛਕਦਾ ਹੈ ਔਰ ਕਹਣਾ ਵੀ ਸਾਦਾ ਰਾਤ ਬੜਾ ਧਰਮ ਦਾ ਹੈ ਅੱਜ ਵੇਖਦੇ ਆ ਸੈਂਕੜੇ ਕਿਸਾਨ ਦਿੱਲੀ ਦੇ ਵਿੱਚ ਸੰਘਰਸ਼ ਲੜਦੇ ਚਲੇ ਗਏ ਇੱਥੇ ਮੁਸ਼ਕਲ ਖੜੀ ਹੋਈ ਹੈ ਭੁੱਖ ਹਟਾਲ ਤੇ ਲੱਲੇਬਾਲਾ ਸ਼ਾ ਬੈਠੇ ਹੋਏ ਨੇ ਕਿ ਬਹੁਤਾ ਧਿਆਨ ਸਰਕਾਰਾਂ ਨਹੀਂ ਦੇ ਰਹੀਆਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹੈ ਕੋਈ ਵੀ ਰਾਜ ਤਖਤ ਹੈ ਰਾਜ ਗaddi ਹੈ ਦੀ ਐਕਸਪਾਇਰੀ ਡੇਟ ਹੁੰਦੀ ਹੈ ਕੋਈ ਸਦੀਵੀ ਤਖਤ ਤੇ ਟਿਕਿਆ ਨਹੀਂ ਰਿਹਾ ਕਿ ਸ਼ਾਇਰ ਕਹਿੰਦਾ ਹੈ ਉੜਨੇ ਦੋ ਮਿੱਟੀ ਕੋ ਕਹਾ ਤੱਕ ਉੜੇਗੀ ਹਵਾ ਰੁਕੇਗੀ ਤੋ ਜ਼ਮੀਨ ਪਰ ਹੀ ਗਰੇਗੀ ਜਿੰਨੀ ਚਾਹੇ ਧੂੜ ਉੱਡੇ ਉਹਦਾ ਵਜੂਦ ਮਿੱਟੀ ਚ ਮਿਲਣਾ ਹੈ ਜੋ ਕਿ ਉਹ ਵੀ ਮਿੱਟੀ ਤੋਂ ਆਇਆ ਤਖਤਾਂ ਤੇ ਬੈਠੇ ਤਖਤੇ ਤੇ ਚੱਤ ਪੈ ਜਾਂਦੇ ਨੇ ਜਦੋਂ ਸਮਾਬ ਵਿਵरीत ਚੱਲ ਪੈਂਦਾ ਹੈ ਤੋਂ ਰਾਜ ਇਦਾਂ ਦਾ ਕਰਨ ਡੈਮੋਕ੍ਰੇਸੀ ਐ ਸਾਰਿਆਂ ਦੀ ਸੁਣਵਾਈ ਹੋਵੇ ਕਿਸਾਨਾਂ ਦੇ ਬਣਦੇ ਮੁੱਦੇ ਹੱਲ ਕੀਤੇ ਜਾਣ ਕਿਸੇ ਨੂੰ ਜਾਨ ਨਾ ਗਵਾਉਣੀ ਪਵੇ ਗਲੀਆਂ ਦੇ ਕੱਖ ਤੱਕ ਰੋਣਗੇ ਇਹਨਾਂ ਰਾਜਿਆਂ ਨੂੰ ਵੀ ਨਿਆਂ ਕੀਤਾ ਸੀ ਤੇ ਜੇ ਇਸੇ ਤਰ੍ਹਾਂ ਹੀ ਕਿਸਾਨਾਂ ਦੀਆਂ ਬਲੀਆਂ ਲੈਣੀਆਂ ਨੇ ਤੇ ਰਾਜ ਭਾਗੋਂ ਦੇ ਜਾਂਦੇ ਰਹਿੰਦੇ ਨੇ ਕੱਲ ਨੂੰ ਗਲੀ ਗਲੀ ਲਾਂਤਾਂ ਬੈਣ ਗਿਆ ਵੀ ਗਲੋਂ ਲੈ ਗਿਆ ਇਹ ਰਾਜਾ ਤੋ ਆਪੋ ਆਪਣਾ ਫਰਜ਼ ਸਾਰਿਆਂ ਨੂੰ ਪਹਚਾਨਣਾ ਚਾਹੀਦਾ ਕੋਈ ਵੀ ਜੂਨੀਅਨ ਹੈ ਕੋਈ ਵੀ ਜਥੇਬੰਦੀ ਹੈ ਤੇ ਕੋਈ ਸਟਿਪ ਬਿਹੇਵੀਅਰ ਇਹ ਕੋ ਛੱਡ ਦਈਏ ਹੰਕਾਰ ਛੱਡ ਦਈਏ ਵੀ ਮੈਨੂੰ ਨਹੀਂ ਲੈ ਕੇ ਚੱਲੇ ਇਹਨੂੰ ਨਹੀਂ ਲੈ ਕੇ ਚੱਲੇ ਅਸਲਾ ਇਹ ਹੈ ਇਕੱਠੇ ਰਵਾਂਗੇ ਤੇ ਦਿੱਲੀ ਦੀ ਬਾਗ ਮੋਰਚਾ ਫਤਿਹ ਹੋਵੇਗਾ ਤੇ ਜੇ ਖੇਲਰ ਕਈ ਡੁੱਬਦੇ ਆ ਸਮਾ ਨਹੀਂ ਜੇ ਲੱਗਣਾ ਮੈਂ ਇੱਥੇ ਅਲਫਾਜ਼ਾਂ ਨੂੰ ਸੰਕੋਚਦਾ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਸ਼ਰਕਤ ਕਰ ਰਹੀਆਂ ਨੇ ਉਹਨਾਂ ਦਾ ਧੰਨਵਾਦ ਹੈ ਜਿੰਨਾ ਸ਼ਰਕਤ ਨਹੀਂ ਕੀਤੀ ਉਹ ਵੀ ਪਹੁੰਚੋ ਸਮਾ ਹੱਥ ਨਹੀਂ ਆਉਂਦਾ ਹੁੰਦਾ ਆਪਣੀ ਆਦਤ ਹੈ ਜਦੋਂ ਸਮਾ ਹੱਥੋਂ ਨਿਕਲ ਜਾਂਦਾ ਉਹ ਨਾਰੇ ਲਾਉਣ ਲੱਗ ਪੈਨੇ ਆ ਖੰਡਪੁਰ ਸਾਹਿਬ ਦੇ ਭੋਗ ਦੇ ਉਦੋਂ ਵੱਡੇ ਵੱਡੇ ਇਨਫਾਸ ਗੜਗਏ ਚੋਟਾ ਟਕੇ ਸਪੀਚਾਂ ਦੇਣ ਲੱਗ ਪਏ ਆ ਹੁਣ ਸਮਾਂ ਹੈ ਇਕੱਠੇ ਹੋ ਕੇ ਸਰਕਾਰ ਨੂੰ ਝਕਾਉਣ ਦਾ ਮਾਸ ਮੂਵਮੈਂਟ ਚਲਾਉਣ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਬਰ ਸ਼ਤਰੀ ਦਖਤ ਦੇ ਮਾਲਕੋ ਸਾਹਿਬੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਮ ਗੁਰੂ ਪਰਮੇਸ਼ਰ ਦੀ ਰਹਿਮਾਈ ਹੇਠ ਅੱਜ ਇੱਥੇ ਭਾਰਤ ਵਰਸ਼ ਦੇ ਸਮੂੱਚੇ ਕਿਸਾਨ ਅਤੇ ਮਜ਼ਦੂਰ ਜੋ ਖਸਾਨੀ ਦੇ ਲਈ ਅਨੋਰੀ ਬਾਰਡਰ ਤੇ ਤਕਰੀਬਨ ਫਰਵਰੀ 2024 ਤੋਂ ਲੈ ਕੇ ਹੁਣ ਤੱਕ ਸੰਘਰਸ਼ ਲੜ ਰਹੇ ਨੇ ਆਪ ਸਭ ਕਿਰਤ ਲਈ ਜੂਝਣ ਵਾਲਿਆਂ ਨੂੰ ਦਾਸ ਫਤਿਹ ਅਰਜ਼ ਕਰਦਾ ਹੈ ਵਾਰਪੁਰਜੀਕਾ ਖਾਲਸਾ ਵਾਰਪੁਰਜੀ ਦੀ ਫਤਿਹ ਕਿਸਾਨੀ ਦਾ ਸਿਧਾਂਤ ਗੁਰਬਾਣੀ ਦੇ ਵਿੱਚ ਪ੍ਰਚਲਿਤ ਹੈ ਮਾਤ ਪਿਤਾ ਦਇਆ ਜਿਉਂ ਵਾਲਾ ਕਿਰਸ਼ਾਨੀ ਜਿਉਂ ਰਾਖਾ ਰਖਵਾਲਾ ਜਿਵੇਂ ਬੱਚੇ ਨੂੰ ਮਾਪਿਓ ਦੇ ਨਾਲ ਤੇ ਹੈ ਮਾਪਿਓ ਨੂੰ ਬੱਚਿਆਂ ਦੇ ਨਾਲ ਪਿਆਰ ਹੁੰਦਾ ਹੈ ਮਹੁਰਬਾਨੀ ਦਾ ਕਛਣ ਕਿਸਾਨ ਨੂੰ ਦਰਸ਼ਾਨੀ ਦੇ ਨਾਲ ਜ਼ਮੀਨ ਦੇ ਨਾਲ ਔਲਾਦ ਵਰਗਾ ਪਿਆਰ ਹੁੰਦਾ ਹੈ। ਚਾਹੇ ਉਹ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਸੀ ਚਾਹੇ ਅੱਜ ਇੱਥੇ ਜਨੌਰੀ ਬਾਰਡਰ ਤੇ ਕਿਸਾਨ ਮੋਰਚਾ ਹੈ। ਜਦੋਂ ਸਰਕਾਰਾਂ ਨੇ ਕਿਸਾਨੀ ਦਾ ਗਲ ਘੁੱਟਣ ਦੇ ਲਈ ਕਈ ਇਦਾਂ ਦੇ ਲੋ ਕ੍ਰੀਏਟ ਕੀਤੇ ਜੋ ਕਿਸਾਨੀ ਦਾ ਨੁਕਸਾਨ ਕਰਨ ਵਾਲੇ ਨੇ ਤੋਂ ਕਿਸਾਨਾਂ ਨੇ ਸੰਘਰਸ਼ ਦਾ ਆਗਾਜ਼ ਕੀਤਾ ਸਰਕਾਰਾਂ ਦੇ ਕੰਨਾਂ ਤੇ ਜੋ ਨਹੀਂ ਸਰਕਦੀ ਇਹਨਾਂ ਨੂੰ ਸੁਣਾਈ ਨਹੀਂ ਦਿੰਦਾ ਬਾੜੀ ਦਾ ਫਰਮਾਨ ਮਾਇਆ ਧਾਰੀ ਹੱਥ ਅੰਨਾ ਬੁਗਾ ਰੁੱਤ ਮੇ ਦਾ ਨਸ਼ਾ ਪੈਸੇ ਦਾ ਨਸ਼ਾ ਬੰਦੇ ਨੂੰ ਜਦੋਂ ਹੁੰਦਾ ਹੈ ਕੰਨਾਂ ਤੋਂ ਬੋੜਾ ਪੈ ਜਾਂਦਾ ਹੈ ਲੋੜਵੰਦ ਦੀ ਆਵਾਜ਼ ਕੂਕ ਨਹੀਂ ਸੁਣਦੀ ਅੱਖਾਂ ਤੋਂ ਅੰਨਾ ਪਹਿ ਜਾਂਦਾ ਹੈ ਨੇਕ ਨਾਮੀ ਕਦਮ ਕਿਹੜਾ ਹੈ ਬਦ ਕਰਮੀ ਕਦਮ ਕਿਹੜਾ ਹੈ ਇਹਨੂੰ ਸਮਝ ਨਹੀਂ ਪੈਂਦੀ ਤੋਂ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਹਿਲਾਉਣਾ ਦੇਣ ਦੇ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਦੋਂ ਬੜਾ ਵੱਡਾ ਸੰਕਲਪ ਲਿਆ ਇੱਥੇ ਪੋਖੜ ਧਰਤ ਤੇ ਬੈਠੇ ਨੇ। ਉਹ ਇਹ ਧਾਰਨਾ ਹੈ ਵੀ ਜਾਂ ਜਾਨ ਜਾਈਗੀ ਜਾਂ ਕਿਸਾਨਾਂ ਨੂੰ ਫਸਲਾਂ ਦੇ ਉੱਤੇ ਐਮਐਸਪੀ ਮਿਲੇਗੀ। ਜਿੰਨੂ ਧਿਆਨ ਨਾਲ ਸਮਝਣ ਦਾ ਯਤਨ ਕਰਿਓ ਵੈਸੇ ਤੇ ਤੁਹਾਨੂੰ ਸਾਰਿਆਂ ਨੂੰ ਲੋੜੇ ਦੇ ਬੜੇ ਗੰਬੇਰੇ ਸਮੇਂ ਤੋਂ ਇੱਥੇ ਸੰਘਰਸ਼ ਕਰ ਰਹੇ ਹੋ। ਐਮਐਸਪੀ ਦਾ ਮੁੱਦਾ ਸਾਹੀ ਤੋਂ ਅਲੱਗ ਅਜਿਹੇ ਦੂਸਰੇ ਧਰਨੇ ਕਈ ਵਾਰ ਉਹ ਸਮਝਦੇ ਨਹੀਂ ਪ੍ਰਚਾਰਕ ਹੋਣ ਦੇ ਨਾਤੇ ਮੈਂ ਫਰਵਰੀ 2024 ਵਿੱਚ ਵੀ ਹਰਮੰਦਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਤੋਂ ਇਸ ਮੁੱਦੇ ਤੇ ਬੋਲੇ ਆ